ਨਹੀਂ ਨਹੀਂ, ਇੱਕ ਮਿੰਟ, ਗੱਲ ਕੀ ਹੈ?
ਯਾਰ, ਵਿਜੀਲੈਂਸ ਆ। ਅੱਛਾ ਸਰ, ਹਾਂ, ਆਰਾਮ ਨਾਲ ਐਵੇਂ ਫੜੇਗਾ ਕਿਉਂ?
ਨਹੀਂ, ਉਹ ਸਰ, ਉਹ ਦੇਖ ਉਹ ਦੇਖ ਸਰ, ਉਹ ਦੇਖ, ਉਹ ਸਰ ਨਹੀਂ ਹੈਗਾ।
ਕਿੰਨੇ ਵੇਖੇ ਨੇ, ਸਾਨੂੰ ਦੱਸ ਦੇ।
ਉਹ ਸਰ ਪਤਾ ਨਹੀਂ।
ਕੋਈ ਗੱਲ ਨਹੀਂ।
ਵੀਰ ਸਿੰਘ ਹੈ, ਪਿੰਡ ਗਾਗਣਕੀ, ਤੇ ਮੁੰਡੇ ਦੇ ਨਾਂ ਤੇ ਮੀਟਰ ਹੈ ਨੌ ਦੇ, ਤੇ ਮੀਟਰ ਗਿਆ ਸੜ, ਤੇ ਉਹ ਅੱਜ ਹਫਤਾ ਹੋਇਆ ਮੀਟਰ ਸਾਡੇ ਨੂੰ, ਤੇ ਇਹਨਾਂ ਕੋਈ ਸਾਨੂੰ ਨਹੀਂ ਦੱਸਿਆ ਵੀ ਤੁਹਾਡਾ ਬਿੱਲ ਆਇਆ ਪਿਆ ਕਿ ਨਹੀਂ ਆਇਆ ਪਿਆ, ਤੇ ਨਾ ਇਹਨਾਂ ਮੈਸਰਾਂ ਹੀ ਗੱਲਾਂ ਨਾਲ ਕੁਛ ਵੀ ਕੋਈ ਨਹੀਂ ਕੀਤਾ। ਜਿਸ ਲਈ ਹੋਇਆ ਸਤਵੰਜਾ ਹਜ਼ਾਰ ਕਿ ਤਰਤਾਲੀ ਹਜ਼ਾਰ, ਉਸ ਲਈ ਇਹ ਕਾਗਜ਼ ਲੈ ਤੇ ਗਏ ਚੱਲ ਗੱਡੀ ਤੇ ਸਵਰਨ ਸਿੰਘ ਉੱਥੇ ਜਾ ਤੇ ਗੱਡੀ ਤੇ ਲੱਥਾ, ਪੁੱਛਿਆ ਸੀ ਕਿਸੇ ਤੋਂ, ਉਹਨਾਂ ਦੱਸਿਆ ਵੀ ਉੱਥੇ ਘਰ। ਇਹ ਜਾ ਤੇ ਮੈਂ ਇਹਨੂੰ ਇਹ ਆਖਿਆ, ਮੁੰਡਾ ਗਿਆ ਬਾਹਰ ਦਿਹਾੜੀ ਕੰਮ ਤੇ, ਤੇ ਉਹ ਆ ਜਾਂਦਾ ਤੇ ਮੈਂ ਉਹਨੂੰ ਆਖਣਾ ਅੱਧੇ ਬਾਹਰ ਤੇ ਮੀਟਰ ਦੀ ਵੀ ਦਰਖਾਸਤ ਦੇ ਜਾਂਦੀ ਰਸੀਦ ਕਟਾ ਲੈ। ਇਹ ਲੱਥੇ ਗੱਡੀ ਤੋਂ ਤੇ ਜਾ ਤੇ ਮੀਟਰ ਮਣੇ ਪੱਟ ਪੁੱਟ ਸਾਡੀਆਂ ਤਾਰਾਂ ਤੇ ਆਂਦਾ ਆ ਏਸੀ ਲੱਗਾ ਖੜਾ। ਮੈਂ ਆਖਿਆ ਗੁਆਂਢੀਆਂ ਲੱਗਾ, ਮੇਰਾ ਨਹੀਂ ਹੈਗਾ। ਆਂਦਾ ਇਹ ਵੀ ਮੈਂ ਪਾਵਾਂਗਾ ਤੁਹਾਡੇ ਤੇ ਜੁਰਮਾਨਾ ਵੀ ਲੱਖ ਡੇਢ ਜਿਹੜਾ ਬਣਾ, ਦੋ ਲੱਖ ਬਣਾ, ਅਸੀਂ ਸਾਰਾ ਕੁਝ ਕਰਾਂਗੇ ਤੁਹਾਡੇ ਤੇ। ਤੇ ਮੈਂ ਇਹਨੂੰ ਆਖਿਆ ਵੀ ਨਾ ਤੂੰ ਇਹ ਕੰਮ ਕਰ। ਜਿਸਲੇ ਇਹਨੇ ਏਸੀ ਦਾ ਨਾਂ ਲਿਆ ਤੇ ਉਸ ਲਈ ਮੈਂ ਆਖਿਆ ਸਾਰੇ ਘਰਾਂ ਦਾ ਸਾਡੇ ਤੇ ਪਾ ਦੇ ਬਸ। ਤੇ ਉਸ ਤੋਂ ਬਾਅਦ ਕੋਈ ਮੁੰਡਾ ਗੱਲਾ ਸੀ ਪਿੰਡ ਦਾ, ਆਂਦਾ ਮੈਨੂੰ ਆ ਤੇ ਬਾ ਉੱਥੇ ਮਿਲਣ ਦਫ਼ਤਰ। ਮੈਂ ਗਿਆ ਉੱਥੇ, ਮੈਨੂੰ ਆਖਦਾ ਉਹ ਜੁਰਮਾਨਾ ਹੀ ਕਰਨਾ, ਹੀ ਫੋਨ ਆ ਗਿਆ ਸਾਨੂੰ ਕਿ ਮੈਂ ਤਾਂ ਜੁਰਮਾਨਾ, ਮੈਂ ਉਹਨੂੰ ਆਖਿਆ ਵੀ ਨਹੀਂ ਕਰਦਾ ਮੈਂ ਜੁਰਮਾਨਾ, ਤੂੰ ਕਰਨੀ ਤੇ ਕਰ ਦੇ, ਤੇ ਮੇਰੇ ਕੋਲ ਰਿਕਾਰਡਿੰਗ ਤਾਂ ਹੈਗੀ ਹੈ ਪਰ ਮੈਂ ਨਹੀਂ ਜੜਾਂਦਾ, ਤੇ ਤੂੰ ਮੇਰੇ ਨਾਲ ਗੱਲ ਕਰ ਕੋਈ ਕਰਨ। ਮੈਂ ਕਿਹਾ ਠੀਕ ਹੈ, ਮੈਂ ਮੁੰਡੇ ਨੂੰ ਫੋਨ ਕਰਾਂਗਾ, ਉਹਨੂੰ ਆਖਦਾ ਕੋਈ ਪੈਸੇ ਦੇ ਤੇ ਉਹਨੂੰ ਦੇਈਏ ਕੋਈ ਚਾਹ ਪਾਣੀ। ਤੇ ਇਹਨੇ ਮੰਗਾ ਪੰਜ ਹਜ਼ਾਰ ਸਵਰਨ ਸਿੰਘ, ਤੇ ਮੈਂ ਆਖਿਆ ਨਹੀਂ ਯਾਰ, ਗਰੀਬ ਬੰਦੇ ਤੇ ਆਪਾਂ ਨਾ ਚਾਰ ਹਜ਼ਾਰ ਰੁਪਈਆ ਤੈਨੂੰ ਦੇਵਾਂਗਾ। ਜਸਵੰਤ ਸਿੰਘ ਸਾਡੀ ਨੂੰਹ ਹੈ। ਸਵਰਨ ਸਿੰਘ ਬਿਜਲੀ ਮਹਿਕਮੇ ਦਾ, ਜਿਹੜਾ ਕੁੰਡੀਆਂ ਫੜਨ ਗਿਆ। ਕੁੰਡੀਆਂ ਨਹੀਂ ਹੈਗੀਆਂ ਇਹ ਸਾਡਾ, ਇਹ ਤਾਂ ਐਵੇਂ ਮਾਰਦੇ ਵੀ ਉਹ ਬਈ ਏਸੀ ਗੁਆਂਢੀਆਂ ਦਾ ਲੱਗਾ ਖੜਾ, ਉਹ ਵੀ ਆਂਦਾ ਤੇਰੇ ਤੇ ਪਾਵਾਂਗਾ। ਮੈਂ ਹੱਥ ਖੜੇ ਕਰਤੇ ਵੀ ਅਸੀਂ ਗਰੀਬ ਬੰਦੇ, ਤੂੰ ਪਾ ਦੇ। ਦਿਹਾੜੀਦਾਰ ਮੁੰਡਾ ਦਿਹਾੜੀ ਤੇ ਗਿਆ ਹੋਇਆ ਕੰਮ ਬਾਹਰ, ਉਹ ਆ ਜਾਂਦਾ ਸੀ ਰਸੀਦ ਵੀ ਕਟਵਾਵਾਂਗੇ। ਹੁਣ ਮੁੱਕੀ ਵੀ ਚਾਰ ਹਜ਼ਾਰ ਰੁਪਈਆ ਮੈਨੂੰ ਦੇ, ਬਾਕੀ ਮੈਂ ਸਾਰੇ ਠਾਲ ਹਿਸਾਬ ਤੇ। ਸਵਰਨ ਸਿੰਘ ਜਈਏ ਜਿਹੜਾ ਉੱਥੇ ਗਿਆ ਮੌਕੇ ਤੇ, ਉਸ ਤੋਂ ਬਾਅਦ ਗੱਲਬਾਤ ਹੋਈ ਹੈ ਵੀ ਚਾਰ ਹਜ਼ਾਰ ਰੁਪਈਆ ਮੁੱਕਾ, ਇਹਨੇ ਪੰਜ ਮੰਗਿਆ ਤੇ ਮੈਂ ਚਾਰ ਆਖਿਆ। ਚਾਰ ਹਜ਼ਾਰ ਰੁਪਈਏ 'ਚ ਮੁੱਕੀ ਜਿਹੜਾ ਇਹਨੂੰ ਮੈਂ ਦਿੱਤਾ ਚਾਰ ਹਜ਼ਾਰ ਰੁਪਈਆ। ਉਸ ਤੋਂ ਬਾਅਦ ਅਸੀਂ ਸ਼ਿਕਾਇਤ ਕੀਤੀ ਵਿਜੀਲੈਂਸ ਨੂੰ ਤੇ ਰੰਗੇ ਹੱਥੀਂ ਫੜਾ ਗਿਆ।
ਦੇ ਵਿੱਚ ਜਿਹੜਾ ਹੁਣੇ-ਹੁਣੇ ਇੱਕ ਜੇਈ ਜਿਹੜਾ ਰੰਗੇ ਹੱਥੀਂ ਫੜਾਇਆ ਗਿਆ ਹੈ, ਉਹ ਕਮਿਊਨਿਸਟ ਪਾਰਟੀ ਆਫ ਇੰਡੀਆ ਦੇ ਸਾਡੇ ਜਿਹੜੇ ਆਗੂ ਨੇ, ਜਨਰਲ ਵੇ- ਰੇਤਾ ਯੂਨੀਅਨ ਦੇ ਆਗੂ ਸਾਥੀ ਜਿਹੜੇ ਜੰਗੀਰ ਸਿੰਘ ਨੇ, ਉਹਨਾਂ ਵੱਲੋਂ ਜਿਹੜਾ ਇਹ ਅ, ਟਰੈਪ ਹੈ ਉਹ ਕਰਵਾਇਆ ਗਿਆ ਹੈ। ਔਰ ਖਾਸ ਤੌਰ ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹੜੇ ਰਿਸ਼ਵਤਖੋਰ ਮੁਲਾਜ਼ਮ ਨੇ ਜਾਂ ਅਫਸਰ ਨੇ, ਉਹਨਾਂ ਨੂੰ ਅਸੀਂ ਬੀਤੇ ਦਿਨੀ ਡੀਸੀ ਦਫ਼ਤਰ ਦੇ ਵਿੱਚ ਚੇਤਾਵਨੀ ਦੇ ਚੁੱਕੇ ਹਾਂ, ਚਾਹੇ ਉਹ ਲੇਬਰ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਚਾਹੇ ਪੁਲਿਸ ਨਾਲ ਸੰਬੰਧਿਤ ਹੈ, ਜਾਂ ਅ, ਕਹਿ ਲਈਏ ਕਿ ਤਹਿਸੀਲ ਕੰਪਲੈਕਸ ਨਾਲ ਸੰਬੰਧਿਤ ਹੈ। ਉਹਨਾਂ ਨੂੰ ਅਸੀਂ ਚੇਤਾਵਨੀ ਦੇ ਚੁੱਕੇ ਹਾਂ ਕਿ ਅਸੀਂ ਕਾਂ ਟੰਗ- ਟੰਗਣਾ ਹੈ। ਉਹਦਾ ਹਿੱਸਾ ਹੀ ਹੈ, ਅਸੀਂ ਬਕਾਇਦਾ ਫੋਨ ਦੀ ਰਿਕਾਰਡਿੰਗ ਵੀ ਕੀਤੀ ਹੈ ਔਰ ਬਕਾਇਦਾ ਸਾਰੀ ਅਸੀਂ ਜਿਹੜਾ ਅ, ਜਿਸ ਤਰ੍ਹਾਂ ਟਰੈਪ ਲਾਉਣਾ ਹੁੰਦਾ ਅਸੀਂ ਉਹ ਲਾਇਆ ਸੀ। ਔਰ ਵਿਜੀਲੈਂਸ ਵਿਭਾਗ, ਖਾਸ ਤੌਰ ਤੇ ਚੰਦਰ ਸ਼ੇਖਰ ਜਿਹੜੇ ਇੰਸਪੈਕਟਰ ਸਾਹਿਬ ਨੇ, ਅ, ਉਹਨਾਂ ਨੂੰ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਨਾਲ ਦੀ ਨਾਲ ਅਸੀਂ ਜਿਹੜਾ ਅ, ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਇਹ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਥਾਣਿਆਂ ਦੇ ਵਿੱਚ ਵੀ ਜਿਹੜਾ ਹੈਗਾ ਪੂਰੀ ਤਰ੍ਹਾਂ ਗੰਦ ਮਚਿਆ ਹੋਇਆ ਰਿਸ਼ਵਤਖੋਰੀ ਦਾ। ਇਹ ਬਦਲਾਵ ਦੀ ਸਰਕਾਰ ਜਿਹੜੀ ਹੈ, ਸ਼ਹੀਦ ਭਗਤ ਸਿੰਘ ਦੇ ਸ਼- ਸ਼ਹੀਦੀ ਸਮਾਗਮ ਤੋਂ, ਅ, ਸਮਾਰਕ ਤੋਂ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸਮਾਧ ਤੋਂ ਜਿਹੜਾ ਇੱਕ ਨੰਬਰ ਜਾਰੀ ਕੀਤਾ ਸੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿ ਰਿਸ਼ਵਤਖੋਰੀ ਨੂੰ ਬੰਦ ਕਰਾਂਗੇ, ਖਤਮ ਕਰਾਂਗੇ, ਜੜ੍ਹੋਂ ਖਤਮ ਕਰਾਂਗੇ, ਪਰ ਰਿਸ਼ਵਤਖੋਰੀ ਦਾ ਜਿਹੜਾ ਬੋਲਬਾਲਾ ਹੈ ਉਹ ਸਿਰ ਚੜ੍ਹ ਕੇ ਬੋਲ ਰਿਹਾ ਹੈ। ਚਾਹੇ ਮਾਈਨਿੰਗ ਡਿਪਾਰਟਮੈਂਟ ਹੋਵੇ, ਮਾਈਨਿੰਗ ਜਿਸ ਤਰ੍ਹਾਂ ਗੈਰ ਕਾਨੂੰਨੀ ਹੋ ਰਹੀ ਹੈ ਉਹ ਰਿਸ਼ਵਤ ਤੋਂ ਬਿਨਾਂ ਨਹੀਂ ਹੋ ਰਹੀ। ਉੱਥੋਂ ਦੇ ਜਿਹੜੇ ਅਫਸਰ ਨੇ ਉਹ ਰਿਸ਼ਵਤ ਲੈ ਰਹੇ ਨੇ। ਜੇਕਰ ਉਹ ਇੱਥੋਂ ਦੇ ਜਿਹੜੇ ਮਾਈਨਿੰਗ ਵਿਭਾਗ ਦੇ ਅਫੀਸਰ ਨੇ, ਉਹਨਾਂ ਦੀ ਵੀ ਜੇਕਰ ਮੁੱਖ ਮੰਤਰੀ ਪੰਜਾਬ ਦੇ ਮਾਣਯੋਗ ਭਗਵੰਤ ਮਾਨ ਜੀ ਜਾਂਚ ਕਰਾਉਣ ਤੇ ਉਹ ਵੀ ਰੰਗੇ ਹੱਥੀਂ ਫੜੇ ਜਾ ਸਕਦੇ ਨੇ, ਨਹੀਂ ਤਾਂ ਉਹਨਾਂ ਤੇ ਪਰਚੇ ਕੀਤੇ ਜਾ ਸਕਦੇ ਨੇ। ਇਸੇ ਤਰ੍ਹਾਂ ਜੇ ਥਾਣਿਆਂ ਦੀ ਗੱਲ ਕਰੀਏ, ਥਾਣਿਆਂ ਦੇ ਵਿੱਚ ਜਿਹੜੇ ਉਹ ਮੁਲਾਜ਼ਮ ਨੇ ਉਹ ਸ਼ਰੇਆਮ ਜਿਹੜੇ ਪ- ਪੈਸੇ ਲੈ ਰਹੇ ਨੇ। ਔਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਕਿ ਅਸੀਂ ਲਗਾਤਾਰ ਇਹਦੇ ਲਈ ਕੰਮ ਕਰ ਰਹੇ ਹਾਂ। ਜਿਹੜਾ ਵੀ ਸਾਥੀ ਰਿਸ਼ਵਤ ਦੀ ਮੰਗ ਕਰੇਗਾ ਜਾਂ ਲੋਕਾਂ ਨੂੰ ਪਰੇਸ਼ਾਨ ਕਰੇਗਾ, ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ। ਮੈਂ ਅਪੀਲ ਕਰਨਾ ਚਾਹੁੰਦਾ ਹਾਂ ਅੱਜ ਦੇ ਇਸ ਟਰੈਪ ਤੋਂ ਬਾਅਦ ਜਿਹੜੇ ਵੀ ਸਾਥੀ ਰੰਗੇ ਹੱਥੀਂ ਕਿਸੇ ਵੀ ਮੁਲਾਜ਼ਮ ਨੂੰ, ਰਿਸ਼ਵਤਖੋਰ ਨੂੰ ਫੜਾਉਣਾ ਚਾਹੁੰਦੇ ਨੇ, ਸਿੱਧਾ ਨਹੀਂ, ਆਮ ਤੌਰ ਤੇ ਧਾਰਨਾ ਬਣੀ ਵੀ ਕਿ ਪੈਸੇ ਲੈ ਜਾਓ ਜੀ, ਉਹਨੂੰ ਫੜਾ ਦਿਓ, ਇਦਾਂ ਨਹੀਂ ਹੈ। ਇਹ ਟਰੈਪ ਲਾਉਣ ਦਾ ਇੱਕ ਸਿਸਟਮ ਹੁੰਦਾ ਹੈ ਔਰ ਇਹ ਟੈਕਨੀਕਲੀ ਚੀਜ਼ਾਂ ਨੇ। ਉਹ ਸਾਡੇ ਆਗੂ ਜਿਹੜੇ ਨੇ ਫਾਜ਼ਿਲਕਾ ਦੇ ਵਿੱਚ ਬੈਠੇ ਨੇ, ਫਾਜ਼ਿਲਕਾ ਨਾਲ ਸੰਬੰਧਿਤ, ਜਿਹੜੇ JALALABAD 'ਚ ਬੈਠੇ ਨੇ, JALALABAD ਨਾਲ ਸੰਬੰਧਿਤ ਆਗੂਆਂ ਨਾਲ ਸੀਕ੍ਰੇਟ ਮੀਟਿੰਗ ਕਰਕੇ ਫੋਨ ਤੇ ਕੋਈ ਗੱਲਬਾਤ ਨਹੀਂ ਕਰਨੀ ਔਰ ਰੰਗੇ ਹੱਥੀਂ ਬੜੇ ਆਸਾਨੀ ਨਾਲ ਜਿਹੜੇ ਇਹ ਫੜਾਏ ਜਾ ਸਕਦੇ ਨੇ। ਸੋ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਕਈ ਸਾਥੀ ਕਹਿ ਸਕਦੇ ਨੇ ਕੋਈ ਬਰਾਦਰੀ ਦਾ ਵਾਸਤਾ ਦੇ ਕੇ, ਪਰ ਉਹ ਵੀ ਬਰਾਦਰੀ ਦਾ ਬੰਦਾ ਜਿਹਨੇ ਰਿਸ਼ਵਤ ਲਈ ਹੈ ਔਰ ਫੜਾਉਣ ਵਾਲਾ ਵੀ ਬਰਾਦਰੀ ਵਾਲਾ ਹੈ। ਰਿਸ਼ਵਤਖੋਰ ਦੀ ਕੋਈ ਬਰਾਦਰੀ ਨਹੀਂ ਹੁੰਦੀ, ਜਿਹੜੀ ਮਰਜ਼ੀ ਬਰਾਦਰੀ ਦਾ ਬੰਦਾ ਰਿਸ਼ਵਤਖੋਰ ਰਿਸ਼ਵਤਖੋਰ ਹੈ। ਇਸ ਕਰਕੇ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਬਾਜ਼ ਆ ਜਾਓ ਰਿਸ਼ਵਤ ਲੈਣ ਤੋਂ, ਨਹੀਂ ਤਾਂ ਫਿਰ ਤੁਹਾਡਾ ਹਸ਼ਰ ਜਿਹੜਾ ਹੈ ਰੰਗੇ ਹੱਥੀਂ ਫੜਾਉਣ ਵਾਲਾ ਹੀ ਹੋਏਗਾ।